Shiromani Akali Dal ਇਸ ਜ਼ਿਮਨੀ ਚੋਣ ਦੇ ਵਿੱਚ ਮੈਂ ਕਹੂੰਗਾ ਕਿ ਇੱਕ ਆਈ ਕੈਚਰ ਜਾਂ ਕਹਿ ਲਓ ਕਿ ਇਸ ਜ਼ਿਮਨੀ ਚੋਣ ਦੀ ਸਭ ਤੋਂ ਵੱਡਾ ਅਚੀਵਰ ਜੇ ਕੋਈ ਪਾਰਟੀ ਹੈ ਤੇ ਉਹ Shiromani Akali Dal ਹੈ। ਮੈਂ ਪਹਿਲਾਂ ਵੀ ਕਈ ਵਾਰੀ ਪਿਛਲੇ ਕੁਝ ਦਿਨਾਂ 'ਚ ਇਹ ਗੱਲ ਕਹੀ ਹੈ ਕਿ ਇੱਕ ਚੰਗਾ ਪ੍ਰਦਰਸ਼ਨ Akali Dal ਦਾ ਰਹੇਗਾ ਔਰ ਉਹ ਸਾਰਿਆਂ ਨੂੰ ਹੈਰਾਨ ਕਰੇਗਾ, ਤੇ ਹੋਇਆ ਵੀ ਹੈ। Akali Dal ਨੇ ਜੋ ਇੱਕ Comeback ਕੀਤਾ, ਇੱਕ ਤੇ ਕੈਂਡੀਡੇਟ ਉਹਨਾਂ ਦਾ ਆਪਣਾ ਨਹੀਂ ਸੀ, ਕਿਉਂਕਿ ਉਹਨਾਂ ਦਾ ਪੁਰਾਣਾ ਕੈਂਡੀਡੇਟ ਤੇ ਚਲਾ ਗਿਆ ਆਮ ਆਦਮੀ ਪਾਰਟੀ ਦੇ ਵਿੱਚ। ਉਹ ਕੈਂਡੀਡੇਟ ਜਿਹੜਾ ਉਹ ਉਹਨਾਂ ਦਾ ਆਪਣਾ ਨਹੀਂ ਸੀ, ਉਹ ਬਾਹਰੋਂ ਲੈ ਕੇ ਆਏ, ਜਾਂ ਕਹਿ ਲਓ ਕਿ ਇੱਕ ਜਿਹੜਾ ਗਰੁੱਪ ਧਰਮੀ ਫੌਜੀ ਪਰਿਵਾਰ ਵਾਲਾ ਗੱਲ ਕਹੀ ਗਈ, ਉਹ ਕਿਤੇ ਨਾ ਕਿਤੇ ਰਿਹਾ। ਔਰ ਐਸੇ ਕਰਕੇ ਮੈਂ ਕਹਿ ਸਕਣਾ ਕਿ ਇਸ ਪੂਰੀ ਜ਼ਿਮਨੀ ਚੋਣ 'ਚ ਇੱਕ ਡਬਲ ਮਿਹਨਤ ਕਰਨੀ ਪੈ ਜਾਂਦੀ ਹੈ ਜਦੋਂ ਤੁਸੀਂ ਆਪਣੇ ਕੈਡਰ ਤੋਂ ਬਾਹਰ ਦਾ ਬੰਦਾ ਲਿਆਂਦੇ ਹੋ। ਇੱਕ ਦੂਜਾ ਜਿਹੜਾ ਇੱਕ ਸਭ ਤੋਂ ਵੱਡੀ ਗੱਲ ਸੀ, ਜੋ ਅੱਜ ਤੋਂ ਸਾਲ ਪਹਿਲੇ Akali Dal ਦੇ ਹਾਲਾਤ ਬਣੇ। ਦੇਖੋ, ਹਾਲਾਤ Akali Dal ਦੇ 17 ਤੋਂ ਬਾਅਦ ਅਸੀਂ ਲਗਾਤਾਰ ਵੇਖੇ, ਇੱਕ ਡਾਊਨਫਾਲ ਜਿਹੜਾ Akali Dal ਦੇ ਵਿੱਚ ਰਿਹਾ। ਕਈ ਲੀਡਰ ਚਲੇ ਗਏ, ਬੀਜੇਪੀ ਨਾਲ ਅਲਾਇੰਸ ਨਹੀਂ ਰਿਹਾ, ਕਿਉਂਕਿ ਪਹਿਲਾਂ ਬੀਜੇਪੀ ਨਾਲ ਮਿਲ ਕੇ ਸਰਕਾਰਾਂ ਬਣਦੀਆਂ ਸੀ, ਪਰ ਹੁਣ ਬੀਜੇਪੀ ਨਾਲ ਅਲਾਇੰਸ ਨਹੀਂ ਰਿਹਾ। ਫਿਰ ਬੇਅਦਬੀ ਵਾਲੇ ਮਸਲਿਆਂ ਨੂੰ ਲੈ ਕੇ ਜੋ ਪਿਛਲੇ ਸਾਲ ਦਸੰਬਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਇਆ, ਉਸ ਤੋਂ ਬਾਅਦ ਇੱਕ ਵੱਡਾ ਸੈਟਬੈਕ Akali Dal ਨੂੰ ਲੱਗਿਆ ਔਰ ਇਹ ਮੰਨਿਆ ਗਿਆ ਕਿ ਬਸ ਹੁਣ Akali Dal ਤੇ ਖਤਮ। ਫਿਰ ਉਸ ਤੋਂ ਬਾਅਦ ਇੱਕ ਵੱਡਾ ਇਨਸੀਡੈਂਟ ਹੁੰਦਾ ਕਿ ਦੋ Akali Dal ਬਣ ਗਏ। ਗਿਆਨੀ ਹਰਪ੍ਰੀਤ ਸਿੰਘ ਨੇ ਕੁਝ ਲੀਡਰ, ਚਾਹੇ ਉਹ ਜਿੰਨੇ ਪੁਰਾਣੇ Akali Dal ਦੇ ਨਾਲ ਟਕਸਾਲੀ ਲੀਡਰ ਸੀ, ਉਹ ਚਲੇ ਗਏ ਤੇ ਇੱਕ ਵੱਡਾ ਜਾਂ ਕਹਿ ਲਈਏ ਕਿ ਇੱਕ ਵੱਖਰਾ Akali Dal ਬਣਾ ਲਿਆ। ਉਹਦਾ ਵੀ ਅਸਰ ਬਹੁਤਾ ਐਤਕੀ ਨਜ਼ਰ ਨਹੀਂ ਆਇਆ। ਬਾਵਜੂਦ ਉਸ ਦੇ ਇੱਕ ਨਾਰਾਜ਼ਗੀ ਜਿਹੜੀ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੀ ਕਿ ਪ੍ਰਧਾਨਗੀ ਛੱਡਦੇ ਨਹੀਂ, ਪ੍ਰਧਾਨਗੀ ਕਿਸੇ ਨੂੰ ਦਿੰਦੇ ਨਹੀਂ, ਜੇ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਣ ਤੇ Akali Dal ਮਜ਼ਬੂਤ ਹੋ ਜਾਏਗਾ। ਪਰ ਉਹ ਕਰਨ ਦੀ ਥਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਮਜ਼ਬੂਤ ਕਿਵੇਂ ਕੀਤਾ? ਜੋ ਹੜ੍ਹਾਂ ਵਾਲੇ ਹਾਲਾਤ ਬਣੇ, ਉਹਦੇ 'ਚ ਸੁਖਬੀਰ ਬਾਦਲ ਲਗਾਤਾਰ ਪੂਰੇ ਪੰਜਾਬ 'ਚ ਵਿਚਰੇ। ਇੱਕ ਸੁਖਬੀਰ ਬਾਦਲ ਨੇ ਵਿਚਰਨ ਦੇ ਨਾਲ ਨਾਲ ਲੋਕਾਂ ਦੀ ਮਦਦ ਕੀਤੀ, ਹਾਲਾਂਕਿ ਉਹਦੇ ਤੇ ਕਈ ਕਿੰਤੂ ਪਰੰਤੂ ਵਿਰੋਧੀਆਂ ਨੇ ਕੀਤੇ, ਪਰ ਉਹ ਇੱਕ ਮੈਸੇਜ ਗਿਆ। ਦੂਜਾ ਜਿਹੜਾ ਸਭ ਤੋਂ ਵੱਡਾ ਮਸਲਾ ਰਿਹਾ ਕਿ ਇਸ ਜ਼ਿਮਨੀ ਚੋਣ ਦੀ ਸਾਰੀ ਕਮਾਨ ਸੁਖਬੀਰ ਬਾਦਲ ਨੇ ਆਪਣੀ ਟੀਮ ਨੂੰ ਦਿੱਤੀ ਹੋਈ ਸੀ। ਟੀਮ ਮੈਂ ਇਸ ਕਰਕੇ ਕਹਿ ਰਿਹਾ ਕਿ Akali Dal ਦੇ ਵਿੱਚ ਨਾ ਜੋ ਲੋਕ ਛੱਡ ਕੇ ਗਏ, ਉਹ ਇਹ ਗੱਲ ਕਹਿੰਦੇ ਸੀ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਚਾਰ ਪੰਜ ਬੰਦੇ ਉਹਨਾਂ ਦੇ ਨਾਲ ਹੁੰਦੇ ਆ ਔਰ ਕਿਤੇ ਨਾ ਕਿਤੇ ਉਹੀ ਨੁਕਸਾਨ ਕਰ ਰਹੇ ਆ। ਪਰ ਮੈਂ ਮੰਨੂਗਾ ਕਿ ਉਹੀ ਨੇੜਲੇ ਬੰਦਿਆਂ ਨੇ ਜੋ ਇੱਕ ਕਮਾਨ ਸੰਭਾਲੀ, ਜਿਸ ਕਰਕੇ ਸ਼ਾਇਦ ਇਸ ਪਰਫਾਰਮੈਂਸ ਤੇ Akali Dal ਆਇਆ। ਡਾਕਟਰ ਦਲਜੀਤ ਸਿੰਘ ਚੀਮਾ ਨੂੰ ਓਵਰਆਲ ਕਮਾਨ ਉਸ ਹਲਕੇ ਦੀ ਦਿੱਤੀ ਗਈ ਸੀ ਔਰ ਉਹ ਲਗਾਤਾਰ ਉੱਥੇ ਕੰਮ ਸਾਂਭ ਰਹੇ ਸੀ। ਐਨ ਕੇ ਸ਼ਰਮਾ ਨੂੰ ਤਰਨਤਾਰਨ ਸ਼ਹਿਰ ਦੀ ਕਮਾਨ ਦਿੱਤੀ ਹੋਈ ਸੀ, ਉਹ ਲਗਾਤਾਰ ਉੱਥੇ ਕੰਮ ਕਰ ਰਹੇ ਸੀ। ਬਾਵਜੂਦ ਉਸਦੇ ਕਈ ਟੀਮਾਂ ਇਹਨਾਂ ਦੀਆਂ ਲਗਾਤਾਰ ਲੱਗੀਆਂ ਹੋਈਆਂ ਸੀ। ਸੋ ਇੱਕ ਕੈਂਡੀਡੇਟ ਦਾ ਆਪਣਾ, ਹਾਲਾਂਕਿ ਕੈਂਡੀਡੇਟ ਦੇ ਪਰਿਵਾਰ ਨੂੰ ਲੈ ਕੇ ਜਾਂ ਅੰਮ੍ਰਿਤਪਾਲ ਬਾਠ ਨੂੰ ਲੈ ਕੇ ਕਈ ਸਵਾਲ ਜਿਹੜੇ ਨੇ ਉਹ ਖੜ੍ਹੇ ਕੀਤੇ ਲੋਕਾਂ ਨੇ, ਪਰ ਸਵਾਲ ਵੱਡਾ ਹੈ ਕਿ ਜਿਹੜਾ ਬੰਦਾ ਰਸੂਖਦਾਰ ਹੋਵੇ। ਹੁਣ ਹਰਮੀਤ ਸੰਧੂ ਅੰਮ੍ਰਿਤਪਾਲ ਬਾਠ ਨੂੰ ਨਾਲ ਲੈ ਕੇ ਤੁਰਦੇ ਹੁੰਦੇ ਸੀ, ਅੱਜ ਵੱਖਰੇ ਹੋ ਗਏ, ਇਹ ਇੱਕ ਸਿਨੈਰੀਓ ਹੈ। ਖੈਰ, ਸੋ ਕੁੱਲ ਮਿਲਾ ਕੇ ਮੈਂ ਅਕਾਲੀ ਦਲ ਨੂੰ ਇੱਕ ਬੈਸਟ ਪਰਫਾਰਮਰ ਕਹੂੰਗਾ ਇਸ ਇਲੈਕਸ਼ਨ ਦਾ। ਐਕਚੁਅਲ ਚ ਬੈਸਟ ਪਰਫਾਰਮਰ ਜੇ ਕੋਈ ਹੈ ਤੇ ਉਹ Shiromani Akali Dal ਹੈ। ਔਰ Shiromani Akali Dal ਨੇ ਜੋ ਹੁਣ ਕੀਤਾ ਜਾਂ ਜੋ ਇਹ ਨਤੀਜੇ ਨੇ, ਉਹ ਕਹਿੰਦੇ ਨੇ ਕਿ हमारे पास तो खोने को कुछ था ही नहीं, जो है वो हमने पाया ही है। ਤਾਂ ਉਹ ਸਿਚੁਏਸ਼ਨ Akali Dal ਦੀ ਹੋਈ ਹੈ, ਯਾਨੀ ਕਿ Akali Dal ਜਿਸ ਹਾਸ਼ੀਏ ਤੇ ਚਲਾ ਗਿਆ ਸੀ, ਜਾਂ ਕਹਿ ਲਈਏ ਕਿ ਜੋ ਹਾਲਾਤ ਦੇਖੋ, ਚਾਰ ਜ਼ਿਮਨੀ ਚੋਣਾਂ ਪਿੱਛੇ ਉਹਨਾਂ ਨੇ ਨਹੀਂ ਲੜੀਆਂ, ਉਹ ਸਿੱਧਾ ਕਹਿ ਗਏ ਸੀ ਅਸੀਂ ਨਹੀਂ ਲੜਨੀਆਂ, ਪਰ ਇਹ ਲੜੇ ਔਰ ਦੂਜੇ ਨੰਬਰ ਤੇ ਆ ਗਏ ਔਰ ਇੱਕ ਚੰਗੀ ਫਾਈਟ ਦਿੱਤੀ ਹੈ। ਸੋ ਮੈਂ ਇੱਕ ਮੰਨੂਗਾ ਕਿ 2027 ਦੇ ਵਿੱਚ Akali Dal ਦੇ ਲਈ ਮੈਨੂੰ ਲੱਗਦਾ ਕਿ ਹੁਣ ਲੀਡਰ ਬਹੁਤੇ ਕੁਝ ਵਾਪਸੀ ਕਰਨਗੇ ਜਿਹੜੇ ਨਵੇਂ Akali Dal ਤੋਂ ਨੇ, ਕੁਝ ਹੋਰ ਨਵੇਂ ਲੀਡਰ ਹੁਣ Akali Dal ਨਾਲ ਜੁੜਨਗੇ, ਕਿਉਂਕਿ ਇਹ ਗੱਲ ਚਾਹੇ ਹੁਣ ਪਿੱਛੇ ਪੀਯੂ ਦਾ ਮਸਲਾ ਉੱਠਿਆ, ਉਹ ਤੋਂ ਬਾਅਦ ਵੀ, ਇਸ ਤੋਂ ਪਹਿਲਾਂ ਵੀ ਜਦੋਂ ਪਾਣੀਆਂ ਦੇ ਮਸਲੇ ਦੀ ਪਿੱਛੇ ਗੱਲ ਹੋਈ ਤੇ ਕਿਹਾ ਗਿਆ ਕਿ ਰੀਜਨਲ ਪਾਰਟੀ ਦੀ ਲੋੜ ਹੈ। ਤੇ ਕੀ ਹੁਣ ਰੀਜਨਲ ਪਾਰਟੀ ਮਜ਼ਬੂਤ ਹੋਏਗੀ, ਇਹ ਇੱਕ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਬੈਸਟ ਪਰਫਾਰਮਰ ਜਾਂ ਕਹਿ ਲਈਏ ਕਿ ਬੈਸਟ ਅਚੀਵਰ, ਜਾਂ ਮੈਂ ਸਿੱਧੇ ਤੌਰ ਤੇ ਕਹਿ ਲਾਂ ਕਿ Akali Dal ਮਜ਼ਬੂਤ ਹੋਇਆ। ਔਰ ਸਭ ਤੋਂ ਵੱਡੀ ਗੱਲ, ਸੁਖਬੀਰ ਸਿੰਘ ਬਾਦਲ ਨੇ ਆਪਣੀ ਇਮੇਜ ਨੂੰ ਬਹੁਤ ਪਾਲਿਸ਼ ਕੀਤਾ ਇਸ ਪੂਰੇ ਇਲੈਕਸ਼ਨ ਦੇ ਵਿੱਚ, ਜੋ ਇੱਕ ਢਾਹ ਲੱਗ ਗਈ ਸੀ। ਔਰ ਨਿੱਜੀ ਤੌਰ ਤੇ ਬਤੌਰ ਪੱਤਰਕਾਰ ਮੈਂ ਜੋ ਇੱਕ ਚੀਜ਼ ਦੇਖੀ ਹੈ ਕਿ ਪਹਿਲਾਂ ਕਦੇ ਸੁਖਬੀਰ ਬਾਦਲ ਜੇ ਕੋਈ ਇੰਟਰਵਿਊ ਕਰਦੇ ਹੁੰਦੇ ਸੀ, ਉਹਦੇ 'ਚ ਕੋਈ ਇੱਦਾਂ ਦਾ ਲੂਪ ਹੋਲ ਛੱਡ ਜਾਂਦੇ ਸੀ, ਉਹ ਬਹੁਤ ਵਾਇਰਲ ਹੁੰਦਾ ਸੀ ਨੈਗੇਟਿਵ ਤੌਰ ਤੇ। ਪਰ ਐਤਕੀ ਮੈਂ 5, 6, 7 ਜਿਹੜੇ ਇੰਟਰਵਿਊਜ਼ ਕੁਝ ਸੁਖਬੀਰ ਬਾਦਲ ਨੇ ਕੀਤੇ, ਇੱਕ ਚੰਗਾ ਮੈਸੇਜ ਉਹਨਾਂ ਤੋਂ ਦੇਣ ਦੀ ਕੋਸ਼ਿਸ਼ ਔਰ ਇੱਕ ਵਿਜ਼ਨਰੀ ਲੀਡਰ ਦਾ ਵਿਜ਼ਨ ਸੁਖਬੀਰ ਬਾਦਲ ਨੇ ਕਿਤੇ ਨਾ ਕਿਤੇ ਉਹਨਾਂ ਸਾਰੇ ਇੰਟਰਵਿਊਜ਼ ਵੀ ਆਪਣਾ ਬਣਾਉਣ ਦਾ ਕੋਸ਼ਿਸ਼ ਕੀਤੀ ਹੈ ਕਿ ਪੰਜਾਬ 'ਚ ਅਸੀਂ 10 ਸਾਲ ਕੀ ਕੀਤਾ ਸੀ, ਮੇਰਾ ਵਿਜ਼ਨ ਕੀ ਹੈ, ਪੰਜਾਬ 'ਚ ਕਿਵੇਂ ਅੱਗੇ ਜਾਇਆ ਜਾ ਸਕਦਾ, ਬਿਜ਼ਨਸ ਨੂੰ ਕਿਵੇਂ ਵਧਾਇਆ ਜਾ ਸਕਦਾ, ਡਿਵੈਲਪਮੈਂਟ ਕਿਵੇਂ ਹੋ ਸਕਦਾ ਹੈ, ਰੈਵਨਿਊ ਕਿਵੇਂ ਕਲੈਕਟ ਕੀਤਾ ਜਾ ਸਕਦਾ। ਸੋ ਉਹ ਇੱਕ ਪਰਸੈਪਸ਼ਨ ਦੇਣ ਦੀ ਕੋਸ਼ਿਸ਼ ਸੁਖਬੀਰ ਬਾਦਲ ਨੇ ਕੀਤੀ ਹੈ। ਖੈਰ, ਕੁੱਲ ਮਿਲਾ ਕੇ ਮੈਂ ਇੱਕ ਵਾਰ ਫਿਰ ਅਖੀਰ ਚ ਕਹੂੰਗਾ ਕਿ ਸੰਭਾਵਨਾਵਾਂ Akali Dal ਲਈ ਅੱਗੇ ਲਈ ਵੱਧ ਗਈਆਂ ਨੇ, ਪਰ ਹੁਣ ਸੰਭਾਵਨਾ ਇਹ ਇਕੱਲੇ ਜਾਂ ਕਿਸੇ ਦੇ ਨਾਲ, ਪਰ ਅੱਜ ਦੀ ਸਿਚੁਏਸ਼ਨ ਦੇ ਵਿੱਚ ਬਾਰਗੇਨ ਕਪੈਸਿਟੀ ਦੇ ਵਿੱਚ Akali Dal ਬੀਜੇਪੀ ਨਾਲ ਜੇ ਜਾਂਦਾ ਹੈ ਤੇ ਚੰਗੀ ਕਪੈਸਿਟੀ 'ਚ ਹੈ।